ਵੱਡੇ ਬਦਮਾਸ਼ ਦੇ ਨਾਂ ਤੇ ਫਿਰੌਤੀ ਮੰਗੀ ਗਈ ਹੈ ਤੇ ਫਿਰੌਤੀ ਨਾ ਦੇਣ ਤੇ ਘਰ ਤੇ ਗੋਲੀਆਂ ਚਲਾ ਦਿੱਤੀਆਂ ਗਈਆਂ ਨੇ। ਤਾਂ 50 ਲੱਖ ਰੁਪਏ ਦੀ ਫਿਰੌਤੀ ਦੀ ਮੰਗ ਕੀਤੀ ਜਾਂਦੀ ਹੈ ਤਾਂ ਕਰਿਆਨਾ ਵਪਾਰੀ ਜਿਸ ਤੋਂ ਵੱਡੇ ਬਦਮਾਸ਼ ਦੇ ਨਾਂ ਤੇ 50 ਲੱਖ ਰੁਪਏ ਦੀ ਫਿਰੌਤੀ ਮੰਗੀ ਗਈ, ਜਿਸ ਤੋਂ 40 ਦਿਨ ਬਾਅਦ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਪ੍ਰਸ਼ਾਸਨ ਨੂੰ ਸ਼ਿਕਾਇਤ ਵੀ ਕੀਤੀ, ਪਰ ਕੋਈ ਜਿਹੜੀ ਸੁਰੱਖਿਆ ਹੈ ਉਹ ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਸਾਨੂੰ ਮੁਹੱਈਆ ਨਹੀਂ ਕਰਵਾਈ ਗਈ ਹੈ। ਤੇ ਉਹਨਾਂ ਦਾ ਇਹ ਕਹਿਣਾ ਹੈ ਕਿ ਅਸੀਂ ਆਪਣੀ ਸੁਰੱਖਿਆ ਦੇ ਲਈ ਅਸਲਾ ਲਾਇਸੈਂਸ ਵੀ ਅਪਲਾਈ ਕੀਤਾ ਹੈ, ਪਰ ਅਸਲਾ ਲਾਇਸੈਂਸ ਅਜੇ ਤੱਕ ਜਾਰੀ ਨਹੀਂ ਹੋਇਆ, ਜਿਸ ਦੇ ਚੱਲਦਿਆਂ ਬੀਤੀ ਰਾਤ ਦੱਸਿਆ ਜਾ ਰਿਹਾ ਹੈ ਕਿ ਪੀੜਤ ਪਰਿਵਾਰ ਦੇ ਘਰ ਤੇ ਨਕਾਬਪੋਸ਼ ਬੰਦੇ ਜਿਹੜੇ ਨੇ ਉਹ ਗੋਲੀਆਂ ਚਲਾਉਂਦੇ ਨੇ ਤੇ ਘਰ ਦੇ ਬਾਹਰ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਤਸਵੀਰਾਂ ਕੈਦ ਹੋਈਆਂ ਨੇ। ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ ਕਿ ਕਿਵੇਂ ਮੋਟਰਸਾਈਕਲ ਜੋ ਕਿ ਬਿਨਾਂ ਨੰਬਰੀ ਸੀ ਉਸ ਤੇ ਤਿੰਨ ਨਕਾਬਪੋਸ਼ ਸਵਾਰ ਹੋ ਕੇ ਆਉਂਦੇ ਨੇ ਤੇ ਘਰ ਦੇ ਬਾਹਰ ਗੇਟ ਦੇ ਉੱਪਰ ਦੋ ਫਾਇਰ ਕਰਦੇ ਨੇ। ਇੱਕ ਫਾਇਰ ਗੇਟ ਤੇ ਵੱਜਦਾ ਹੈ ਤੇ ਦੂਜਾ ਮਿਸ ਹੋ ਜਾਂਦਾ ਹੈ। ਇਹ ਸਾਰੀ ਵਾਰਦਾਤ ਰਾਤ ਵੇਲੇ ਵਾਪਰੀ ਹੈ। ਹਾਲਾਂਕਿ ਜਿਵੇਂ ਹੀ ਆਲੇ ਦੁਆਲੇ ਰੋਲਾ ਪੈਣਾ ਸ਼ੁਰੂ ਹੁੰਦਾ ਹੈ ਤਾਂ ਇਹ ਬਦਮਾਸ਼ ਉੱਥੋਂ 9 2 11 ਹੋ ਜਾਂਦੇ ਨੇ। ਹਾਲਾਂਕਿ ਸਾਰੀ ਵਾਰਦਾਤ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋਈ ਹੈ ਤੇ ਪੀੜਤ ਪਰਿਵਾਰ ਦਾ ਇਹ ਕਹਿਣਾ ਹੈ ਕਿ ਵੱਡੇ ਬਦਮਾਸ਼ ਦੇ ਨਾਂ ਤੇ ਉਹਨਾਂ ਦੇ ਕੋਲੋਂ 50 ਲੱਖ ਦੀ ਫਿਰੌਤੀ ਮੰਗੀ ਗਈ ਸੀ। ਫਿਰੌਤੀ ਨਾ ਦੇਣ ਤੇ ਹੁਣ ਉਹਨਾਂ ਦੇ ਘਰ ਤੇ ਆ ਕੇ ਤਾੜ-ਤਾੜ ਕਰ ਦਿੱਤੀ ਗਈ ਹੈ ਤੇ ਇਲਾਕੇ ਦੇ ਵਿੱਚ ਵੀ ਦਹਿਸ਼ਤ ਦਾ ਮਾਹੌਲ ਬਣ ਗਿਆ।
ਹਾਂਜੀ ਸਰ, ਤੁਹਾਡਾ ਕੀ ਨਾਮ ਹੈ ਔਰ ਜਿਹੜੀ ਬੀਤੀ ਰਾਤ ਘਰ ਦੇ ਉੱਪਰ ਫਾਇਰਿੰਗ ਹੋਈ, ਕੀ ਕਹਿਣਾ ਚਾਹੁੰਦੇ ਹੋ, ਕੀ ਮਾਮਲਾ ਹੈਗਾ ਇਹ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜੈਇੰਦਰ ਸਿੰਘ ਹੈ ਜੀ ਤੇ ਮੇਰੇ ਨਾਲ ਫਾਦਰ ਸਾਹਿਬ ਨੂੰ 16 ਜਨਵਰੀ 2025 ਨੂੰ ਕਾਲ ਆਈ ਸੀ। ਕਹਿੰਦੇ ਸੀ ਕਿ ਮੈਂ ਗੈਂਗਸਟਰ ਹਰੀਕੇ ਲੰਡਾ ਬੋਲਦਾ ਪਿਆ ਵਾਂ ਤੇ 50 ਲੱਖ ਦੀ ਫਰੌਤੀ ਦੀ ਮੰਗ ਕੀਤੀ ਸੀ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਸੀ, ਕਹਿੰਦੇ ਕਿ ਜੇ ਮਤਲਬ ਨਾ ਦਿੱਤੀ ਤੇ ਫਿਰ ਅਸੀਂ ਤੁਹਾਡਾ ਨੁਕਸਾਨ ਕਰਾਂਗੇ। ਤੇ ਉਸ ਤੋਂ ਬਾਅਦ ਅਸੀਂ ਪੁਲਿਸ ਨਾਲ ਕੰਟੈਕਟ ਕੀਤਾ, ਠੀਕ ਨਹੀਂ, ਉਹਨਾਂ ਨੇ ਕਿਹਾ ਜੀ ਤੁਸੀਂ ਉਹਨਾਂ ਨੇ FIR ਕੱਟਤੀ ਤੇ ਉਸ ਤੋਂ ਬਾਅਦ ਨਾ ਤੇ ਇਹਨਾਂ ਨੇ ਸਾਨੂੰ ਸਿਕਿਉਰਿਟੀ ਦਿੱਤੀ ਤੇ ਨਾ ਇਹਨਾਂ ਨੇ ਸਾਨੂੰ ਮਤਲਬ ਕੋਈ ਆਰਮ ਲਾਇਸੈਂਸ, ਕੋਈ ਵੈਪਨ ਹਾਲੇ ਤੱਕ ਦਿੱਤਾ ਕੋਈ। ਠੀਕ ਹੈ ਜੀ, ਅਸੀਂ ਇਹਨਾਂ ਦੇ ਬਥੇਰੇ ਦਫ਼ਤਰਾਂ ਚੱਕਰ ਚੁੱਕਰ ਮਾਰਦੇ ਰਹੇ ਹਾਂ। ਤੇ ਉਸ ਤੋਂ ਬਾਅਦ ਕੀ ਆ, ਹੋਣਾ 40 ਕੁ ਦਿਨ ਲਾ ਲਓ ਲੰਘ ਗਏ ਆ ਤੇ ਹੁਣ ਕੱਲ੍ਹ ਰਾਤ ਦੀ ਗੱਲ, ਰਾਤ 11 ਵਜੇ ਸਾਡੇ ਘਰ ਦੇ ਬਾਹਰ ਜਿਹੜੇ ਆ ਫਾਇਰ ਕਰ ਗਏ ਆ। ਤਿੰਨ ਜਣੇ ਆਏ ਸੀ, ਹੀਰੋ ਡੀਲਕਸ ਮੋਟਰਸਾਈਕਲ ਸੀ, ਨੰਬਰ ਪਲੇਟ ਹੈਗੀ ਨਹੀਂ। ਅੱਗੇ ਵੀ ਮਤਲਬ ਕਾਫੀ ਇੱਥੇ ਸ਼ਹਿਰ ਦੇ ਵਿੱਚ ਨੰਬਰ ਪਲੇਟਾਂ ਤੋਂ ਬਗੈਰ ਜਿਹੜੇ ਮੋਟਰਸਾਈਕਲ ਘੁੰਮਦੇ ਪਏ ਆ। ਤੇ ਉਹ ਪੁਲਿਸ ਨੂੰ ਚਾਹੀਦਾ ਵਾ, ਵੇਖੋ ਜੀ, ਬਿਨਾਂ ਨੰਬਰਾਂ ਤੋਂ ਜਿਹੜੇ ਮੂੰਹ ਬੰਨ੍ਹ ਕੇ ਆਉਂਦੇ ਬੰਦੇ ਤੇ ਆਪੇ ਉਹਨਾਂ ਦਾ ਧਿਆਨ ਰੱਖਣ, ਫੜਨ ਉਹਨਾਂ ਨੂੰ, ਕਿ ਸਾਡੀ ਸੇਫਟੀ ਮਤਲਬ ਪਹਿਲੀ ਆ ਕਿ ਪੁਲਿਸ ਵਾਸਤੇ ਜ਼ਰੂਰੀ ਆ ਕਿ ਪਬਲਿਕ ਦੀ ਸੇਫਟੀ ਕਰਨਾ। ਪੁਲਿਸ ਹੁੰਦੀ ਇਸੇ ਵਾਸਤੇ ਆ, ਕ੍ਰਾਈਮ ਨੂੰ ਕੰਟਰੋਲ ਕਰਨਾ। ਤੇ ਇਹਨਾਂ ਦਾ ਵੀ ਕਸੂਰ ਨਹੀਂ ਹੈਗਾ, ਇਹ ਵੀ ਹੁਣ ਜੇ ਅਨਐਮਪਲੋਇਮੈਂਟ ਕਈ ਕੁਛ ਕਰਕੇ ਇਹ ਜਿਹੜੇ ਇੱਧਰਲੇ ਪਾਸੇ ਹੋਏ ਆ, ਮਿਸਗਾਈਡ ਹੋਏ ਆ, ਇਹਨਾਂ ਨੂੰ ਵੀ ਸਗੋਂ ਸਮਝਾਉਣਾ ਚਾਹੀਦਾ, ਮੋਟੀਵੇਟ ਕਰਨਾ ਚਾਹੀਦਾ ਕਿ ਇਦਾਂ ਦੇ ਕੰਮ ਗਲਤ ਹੈਗੇ ਆ, ਕਿ ਇਹਦੇ ਨਾਲ ਨੁਕਸਾਨ ਹੀ ਪਹੁੰਚਦਾ। ਸ਼ਾਰਟ ਮਤਲਬ ਇਹ ਚਾਹੁੰਦੇ ਕਿ ਛੋਟੇ ਸ਼ਾਰਟਕਟ ਦੇ ਵਿੱਚ ਅਸੀਂ ਪੈਸੇ ਕਮਾ ਲਈਏ ਜ਼ਿਆਦੇ।
ਸਾਰੀ ਜੋ ਫਾਇਰਿੰਗ ਹੋਈ, ਕਿੰਨੇ ਫਾਇਰ ਹੋਏ ਔਰ ਕੈਮਰੇ ਵਿੱਚ ਕੈਦ ਹੋਈ, ਕਿੱਥੋਂ ਦੀ ਕੈਮਰੇ ਆਏ?
ਹਾਂ। ਹਾਂਜੀ, ਇਹ ਸਾਡੇ ਘਰ ਦੇ ਕੈਮਰੇ ਆ ਜੀ, ਉੱਥੇ ਕੈਮਰੇ ਹੋਏ ਆ। ਇੱਕ ਫਾਇਰ ਹੋਇਆ ਵਾ ਤੇ ਦੂਸਰਾ ਫਾਇਰ ਸ਼ਾਰਟ ਕਰਨ ਲੱਗਾ ਵਾ, ਉਹ ਉਹਦੇ ਕੋਲ ਮਿਸ ਹੋ ਗਿਆ ਵਾ ਤੇ ਲਾਗੇ ਕਿਤੇ ਸਾਡੇ ਗੁਆਂਢੀਆਂ ਨੇ ਜਿਵੇਂ ਉਹਨਾਂ ਨੂੰ ਪਤਾ ਲੱਗ ਗਿਆ, ਉਹ ਰੌਲਾ ਪੈਣ ਲੱਗ ਪਿਆ ਵਾ ਤੇ ਉਹਦੇ ਚੱਕਰ 'ਚ ਫਿਰ ਮਿੰਟੋ ਮਿੰਟ ਆਪਣਾ ਮੋਟਰਸਾਈਕਲ ਭਜਾ ਕੇ ਲੈ ਗਏ।
ਤੇ ਕੀ ਫਰਮ ਦਾ ਨਾਮ ਆ ਔਰ ਕਿੱਥੇ ਤੁਹਾਡੀ ਫਰਮ ਹੈਗੀ ਆ?
ਆਪਣੇ ਜੀ ਖਾਲਸਾ ਸਟੋਰਸ ਫਰਮ ਆ ਤੇ ਆਪਣੀ ਇੱਥੇ ਤਰਨਤਾਰਨ ਮੇਨ ਸਿਟੀ ਦੇ ਵਿੱਚ ਰੋਈਵਾਲ ਪੁਲ ਦੇ ਲਾਗੇ।
ਔਰ ਜਿੱਥੇ ਗੇਟ ਹੈ ਤੁਹਾਡਾ ਰਿਹਾਇਸ਼ ਉਹ ਕਿੱਥੋਂ ਦੀ ਹੈ ਜਿੱਥੇ ਫਾਇਰਿੰਗ ਹੋਈ ਹੈ?
ਆਪਣੇ ਬੈਕ ਸਾਈਡ ਹੀ ਹੈਗੀ ਹੈ। ਹਾਂਜੀ, ਇਹਦੇ ਬੈਕ ਸਾਈਡ ਹੀ ਹੈ ਰਿਹਾਇਸ਼।
ਤੇ
ਉਹ ਆਪਣੇ ਡਾਕਟਰ ਸੋਹਲ ਜਿਹੜੇ ਮੌਜੂਦਾ ਐਮਐਲਏ ਆ, ਉਹਨਾਂ ਦੇ ਦਫ਼ਤਰ ਦੇ ਨਾਲ ਹੀ ਆਪਣੀ ਰਿਹਾਇਸ਼।
ਕੀ ਮੰਗ ਕਰਦੇ ਜੀ ਪੁਲਿਸ ਪ੍ਰਸ਼ਾਸਨ ਤੋਂ?
ਪੁਲਿਸ ਕੋ ਮੰਗ ਕਰਦੇ ਆ ਜੀ, ਪੁਲਿਸ ਸਾਡੀ ਸੇਫਟੀ ਕਰੇ, ਕਾਰਵਾਈ ਕਰੇ। ਇਹ ਸਾਨੂੰ ਇਕੱਲਿਆਂ ਨੂੰ ਨਹੀਂ ਆ, ਮਤਲਬ ਸ਼ਹਿਰ ਦੇ ਵਿੱਚ ਬਹੁਤ ਸਾਰਿਆਂ ਨੂੰ ਹੈਗੇ ਆ ਜਿਹੜੇ ਹਾਲੇ ਡਰਦੇ ਆਉਂਦੇ ਨਹੀਂ ਪਏ, ਸਾਹਮਣੇ ਨਹੀਂ ਆਉਂਦੇ ਪਏ। ਤੇ ਉਹਨਾਂ ਨੂੰ ਸਾਰਿਆਂ ਨੂੰ ਚਾਹੀਦਾ ਵਾ ਕਿ ਮਤਲਬ ਜਿਹੜਾ ਹੈਗਾ ਸਾਰਿਆਂ ਦੀ ਸੇਫਟੀ ਪੁਲਿਸ ਕਰੇ। ਤੇ ਇਹ ਇਸ ਤਰ੍ਹਾਂ ਦੇ ਬਹੁਤ ਮਤਲਬ ਔਖੇ ਜੰਗਲ ਰਾਜ ਬਣ ਗਿਆ ਹੋਇਆ ਇੱਥੇ ਪੰਜਾਬ ਦੇ ਵਿੱਚ। ਇਹ ਮੈਂ ਜਿਹੜਾ ਹੁਣ ਸਾਫ਼ ਕਹਿੰਦਾ, ਭਗਵੰਤ ਮਾਨ ਸਰਕਾਰ ਜਿਹੜੀ ਆ, ਇਹ ਤੇ ਲੋਕੀ ਇਹੋ ਕਹਿਣ ਲੱਗ ਪਏ ਫੇਲ ਸਰਕਾਰ ਹੋ ਗਈ।
ਜਿਹੜੀ ਫਰੋਤੀ ਕਿੰਨੀ ਅਮਾਉਂਟ ਸੀ ਮੰਗੀ ਜਿਹੜੀ ਤੁਹਾਡੇ ਕੋਲ?
50 ਲੱਖ ਜੀ। ਅਸੀਂ ਹੁਣ ਕਿੱਥੋਂ ਦਈਏ? ਅਸੀਂ ਤੇ ਪਹਿਲਾਂ ਤੇ ਸਾਡਾ ਸਟੋਰ ਸੜ ਗਿਆ ਸਾਰਾ, ਮਤਲਬ ਸਟੋਰ ਸੜ ਗਿਆ, ਅੱਗ ਲੱਗ ਗਈ, ਸਾਡਾ ਕਰੋੜਾਂ ਰੁਪਇਆ ਦਾ ਨੁਕਸਾਨ ਹੋ ਗਿਆ। ਠੀਕ ਨੀ ਨਾ ਉਹਦੀ ਹਲੇ ਭਰਪਾਈ ਹੋਈ ਆ। ਉਧਰ ਇੰਸ਼ੋਰੈਂਸ ਵਾਲੇ ਵੀ ਚੰਗੀ ਤਰ੍ਹਾਂ ਜਿਹੜੀ ਉਹ ਪੇਮੈਂਟ ਨਹੀਂ ਦਿੱਤੀ ਉਹਨਾਂ ਨੇ, ਉਹ ਵੀ ਥੋੜ੍ਹੀ ਬਹੁਤੀ ਰਹਿੰਦੀ ਆ, ਉਹ ਵੀ ਕੇਸ ਚੱਲਦਾ। ਅਸੀਂ ਹੁਣ ਜਿਹੜੇ ਪੈਸੇ ਲੱਗੇ ਆ, ਸਾਡਾ ਇੰਨਾ ਕਰੋੜਾਂ 'ਚ ਨੁਕਸਾਨ ਹੋਇਆ ਵਾ, ਉਹਦੀ ਹਲੇ ਤੇ ਭਰਪਾਈ ਨਹੀਂ ਹੋਈ। ਅਸੀਂ ਇਹਨਾਂ ਨੂੰ ਕਿੱਥੋਂ ਦੇ ਦਈਏ ਪੈਸੇ? ਸਾਡੇ ਕੋਲ ਪੈਸੇ ਹੈਗੇ ਨਹੀਂ ਇਸ ਟਾਈਮ।